ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਪ ਦੁਆਰਾ ਅਸਥਾਈ ਵਿਦੇਸ਼ੀ ਕੰਮੇ ਖਤਮ ਕਰਨ ਦੀ ਮੰਗ ਕਰਨ ਤੋਂ ਬਾਅਦ ਅਸਥਾਈ ਵਿਦੇਸ਼ੀ ਕੰਮ ਪ੍ਰੋਗਰਾਮ ਇੱਕ ਵਾਰ ਫਿਰ ਸੂਖਿਆ ਦੇ ਵਿਚ ਆ ਗਿਆ ਹੈ ਜਿਦੇ ਵਿੱਚ ਨੌਜਵਾਨਾਂ ਦੀ ਬੇਰੋਜ਼ਗਾਰੀ ਦੇ ਵਿੱਚ ਹਾਲ ਹੀ ਦੇ ਵਿੱਚ ਹੋਏ ਵਾਅਦੇ ਤੇ ਲਈ ਵਿਦੇਸ਼ੀ ਕੰਮ ਇਹਨੂੰ ਸਿਮੇਵਾਟ ਰਾਇਆ ਗਿਆ ਜੋ ਕਿ ਘਰਨੀਆ ਦੌਰਾਨ ਲਗਭਗ 14.5% ਸੀ ਕੁਝ ਅਰਥੀ ਸ਼ਾਸਤਰੀ ਪ੍ਰੋਗਰਾਮ ਅਧੀਨ ਨੌਜਵਾਨ ਕੈਨੇਡੀਅਨਸ ਨੂੰ ਕੰਮ ਲੱਭਣ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਵਿੱਚ ਕਾਰ ਸਿੱਧੀ ਰੇਖਾ ਖਿੱਚਣ ਤੋਂ ਸਾਵਧਾਨ ਕਰਦੇ ਨੇ ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸਥਾਈ ਦੇਸ਼ੀ ਕਾਮੇ ਪ੍ਰੋਗਰਾਮ ਵਿੱਚ ਹੋਰ ਸੰਭਾਵੀ ਕਮੀਆਂ ਨਹੀਂ ਹਨ ਸਾਲਾਤ ਹੁਮਾਰਾ ਨੇ ਇਸ ਪ੍ਰੋਗਰਾਮ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਨੇ ਜੋ ਕਾਰੋਬਾਰਾਂ ਨੂੰ ਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀ ਆਗਿਆ ਦਿੰਦਾ ਹੈ ਜਦੋਂ ਉਹ ਦਿਖਾ ਸਕਦੇ ਨੇ ਕਿ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਨੌਕਰੀ ਲੈਣ ਦੇ ਲਈ ਉਪਲਬਧ ਨਹੀਂ ਹਨ ਅਤੇ ਉਹ ਹੱਦ ਜਿਸ ਤੱਕ ਕੁਝ ਮਾਲਕ ਇਸ ਉੱਤੇ ਭਰੋਸਾ ਕਰਨ ਲੱਗ ਪਏ ਨਹੀਂ ਦਸਿਆ ਫੈਡਰਲ ਸਰਕਾਰ ਦੇ ਅੰਕੜਿਆਂ ਅਨੁਸਾਰ 2024 ਦੇ ਵਿੱਚ ਕੈਨੇਡਾ ਵਿੱਚ 2,33,157 ਅਸਥਾਈ ਵਿਦੇਸ਼ੀ ਕਾਮਯਾਤੀਏ ਨੌਕਰੀਆਂ ਨੂੰ ਮਨਜ਼ੂਰੀ ਦਿੱਤੀ ਗਈ ਸੀ ਇਹ ਲਗਭਗ ਪਿਛਲੇ ਸਾਲ ਤੇ ਬਰਾਬਰ ਹੀ ਸੰਖਿਆ ਹੈ ਪਰ ਮਹਾਮਾਰੀ ਤੋਂ ਪਹਿਲਾਂ 2018 ਦੇ ਵਿੱਚ 1,08,988 ਤੋਂ ਕਾਫੀ ਜ਼ਿਆਦਾ ਹੈ ਪ੍ਰੋਗਰਾਮ ਉੱਤੇ ਕੁਝ ਨਵੀਆਂ ਸੀਮਾਵਾਂ ਪਿਛਲੀ ਪਤਝੜ ਦੇ ਵਿੱਚ ਪੇਸ਼ ਕੀਤੀਆਂ ਗਈਆਂ ਸਨ ਇਹ ਤੇ ਪ੍ਰੋਗਰਾਮ ਦੇ ਨਾਲ ਸੰਬੰਧਿਤ ਕੁਝ ਚਿੰਤਾਵਾਂ ਉੱਤੇ ਇੱਕ ਨਜ਼ਰ ਮਾਰੀ ਗਈ ਹੈ ਤੇ ਮਾਹਰ ਕੀ ਕਹਿੰਦੇ ਹਨ ਕਿ ਕੁਝ ਸੰਭਾਵੀ ਹਾਲ ਹੋ ਸਕਦੇ ਨੇ ਪਹਿਲੀ ਸਮੱਸਿਆ ਹੈ ਘੱਟ ਤਨਖਾਹ ਘਟਨਵੀਨਤਾ ਦੂਜੀ ਸਮੱਸਿਆ ਹੈ ਪਾਵਰ ਅਸੰਤੁਲਨ ਤੀਜੀ ਸਮੱਸਿਆ ਇੱਕ ਯੋ-ਯੋ ਹੈ ਜੋਕਰ ਚੌਥੀ ਦੀ ਗੱਲ ਕੀਤੀ ਜਾਵੇ ਤਾਂ ਸਕੂਟਰ ਨੇ ਕਿਹਾ ਹੈ ਪ੍ਰੋਗਰਾਮ ਨੂੰ ਪੂਰਾ ਵਾਰ ਬੰਦ ਕਰਨਾ ਚਾਹੀਦਾ ਹੈ ਅਤੇ ਇੱਕ ਨਵਾਂ ਫੀਸ ਢਾਂਚਾ ਜਿਆਕਰਨ ਦਾ ਇੱਕ ਤਰੀਕਾ ਹੋ ਸਕਦਾ ਹੈ ਜੋਕਰ ਕਾਰੋਬਾਰ ਕਿ세 ਅਸਥਾਈ ਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਤੇ ਰੱਖਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਪਹਿਲਾਂ ਹੀ ਫੀਸ ਦੇਣੀ ਪੈਂਦੀ ਹੈ ਪਰ ਅੱਗੇ ਵਧਦੇ ਹੋਏ ਉਹਨਾਂ ਸੁਝਾਅ ਦਿੱਤਾ ਕਿ ਫੀਸ ਸਥਾਨਕ ਰੁਸਗਾਰ ਦਰਾਂ ਅਤੇ ਕਿੱਤਿਆਂ ਦੇ ਆਧਾਰ ਤੇ ਵੱਖ-ਵੱਖ ਹੋ ਸਕਦੀਆਂ ਨੇ ਜਿਸ ਦੇ ਨਾਲ ਉਹਨਾਂ ਕਾਰੋਬਾਰਾਂ ਤੇ ਲਈ ਲਾਗਤਾਂ ਵੱਧੀਆਂ ਚੁਆਦੀਆਂ ਨੇ ਜੋ ਸਾਲ ਦਰ ਸਾਲ ਨੌਕਰੀਆਂ ਪੈਦਾ ਲਈ ਪ੍ਰੋਗਰਾਮ ਤੇ ਨਿਰਭਰ ਕਰਦੇ ਰਹਿੰਦੇ ਨੇ ਕੰਜ਼ਰਵੇਟਿਵ ਨੇਤਾ ਪੀਰ ਪੋਲੀਪ ਦੁਆਰਾ ਅਸਥਾਈ ਦੇਸ਼ੀ ਕਾਮੇ ਖਤਮ ਕਰਨ ਦੀ ਮੰਗ ਕਰਨ ਤੋਂ ਬਾਅਦ ਅਸਥਾਈ ਵਿਦੇਸ਼ੀ ਕਾਮੇ ਪ੍ਰੋਗਰਾਮ ਇੱਕ ਵਾਰ ਫਿਰ ਸੂਖਿਆ ਦੇ ਵਿਚਾਰ ਕੇ ਹੈ ਜਿਦੇ ਵਿੱਚ ਨੌਜਵਾਨਾਂ ਦੀ ਬੇਰੋਜ਼ਗਾਰੀ ਦੇ ਵਿੱਚ ਹਾਲ ਹੀ ਦੇ ਵਿੱਚ ਹੋਏ ਵਾਅਦੇ ਤੇ ਲਈ ਵਿਦੇਸ਼ੀ ਕਾਮੇ ਨੂੰ ਸਿਮੇਵਾਟ ਰਾਇਆ ਗਿਆ ਜੋ ਕਿ ਘਰਨੀਆਂ ਦੌਰਾਨ ਲਗਭਗ 14.5% ਸੀ ਕੁਝ ਅਰਥਸ਼ਾਸਤਰੀ ਪ੍ਰੋਗਰਾਮ ਅਤੇ ਨੌਜਵਾਨ ਕੈਨੇਡੀਅਨਸ ਨੂੰ ਕੰਮ ਲੱਭਣ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਵਿੱਚ ਕਾਰ ਸਿੱਧੀ ਰੇਖਾ ਕਿਚਨ ਨੂੰ ਤੋਂ ਸਾਵਧਾਨ ਕਰਦੇ ਨਹੀਂ ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸਥਾਈ ਦੇਸ਼ੀ ਕਾਮੇ ਪ੍ਰੋਗਰਾਮ ਵਿੱਚ ਹੋਰ ਸੰਭਾਵੀ ਕਮੀਆਂ ਨਹੀਂ ਹਨ ਸਾਲਾਤ ਉਮਾਰਾ ਨੇ ਇਸ ਪ੍ਰੋਗਰਾਮ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਨੇ ਜੋ ਕਾਰੋਬਾਰਾਂ ਨੂੰ ਵੇਸ਼ੇ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀ ਆਗਿਆ ਦਿੰਦਾ ਹੈ ਜਦੋਂ ਉਹ ਦਿਖਾ ਸਕਦੇ ਨੇ ਕਿ ਕੈਨੇਡੀਅਨ ਨਾਗਰਿਕ ਜਾਂ स्थाई ਨਿਵਾਸੀ ਨੌਕਰੀ ਲੈਣ ਦੇ ਲਈ ਉਪਲਬਧ ਨਹੀਂ ਹਨ ਅਤੇ ਉਹ ਹੱਦ ਜਿਸ ਤੱਕ ਕੁਝ ਮਾਲਕ ਇਸ ਉੱਤੇ ਭਰੋਸਾ ਕਰਨ ਲੱਗ ਪਏ ਨਹੀਂ ਦਾਸੀਏ ਫੈਡਰਲ ਸਰਕਾਰੀ ਅੰਕੜਿਆਂ ਅਨੁਸਾਰ 2024 ਦੇ ਵਿੱਚ ਕੈਨੇਡਾ ਵਿੱਚ 2,33,157 ਅਸਥਾਈ ਵਿਦੇਸ਼ੀ ਕਾਮਯਾਦੀਏ ਨੌਕਰੀਆਂ ਨੂੰ ਮਨਜ਼ੂਰੀ ਦਿੱਤੀ ਗਈ ਸੀ ਇਹ ਲਗਭਗ ਪਿਛਲੇ ਸਾਲ ਦੇ ਬਰਾਬਰ ਹੀ ਸਖਿਆ ਪਰ ਮਹਾਮਾਰੀ ਤੋਂ ਪਹਿਲਾਂ 2018 ਦੇ ਵਿੱਚ 1,08,988 ਤੋਂ ਕਾਫੀ ਜ਼ਿਆਦਾ ਹੈ ਪ੍ਰੋਗਰਾਮ ਉੱਤੇ ਕੁਝ ਨਵੀਆਂ ਸਿਮਾਵਾਂ ਪਿਛਲੀ ਪਤਜਰ ਦੇ ਵਿੱਚ ਪੇਸ਼ ਕੀਤੀਆਂ ਗਈਆਂ ਸਨ ਇਸੇ ਪ੍ਰੋਗਰਾਮ ਦੇ ਨਾਲ ਸੰਬੰਧਿਤ ਕੁਝ ਚਿੰਤਾਵਾਂ ਉੱਤੇ ਇੱਕ ਨਜ਼ਰ ਮਾਰੀ ਗਈ ਹੈ ਤੇ ਮਾਹਿਰ ਕੀ ਕਹਿੰਦੇ ਹਨ ਕਿ ਕੁਝ ਸੰਭਾਵੀ ਹਾਲ ਹੋ ਸਕਦੇ ਨੇ ਪਹਿਲੀ ਸਮੱਸਿਆ ਹੈ ਘੱਟ ਤਨਖਾਹ ਘੱਟ ਨਵੀਨਤਾ ਦੂਜੀ ਸਮੱਸਿਆ ਹੈ ਪਾਵਰ ਅਸੰਤੁਲਨ ਤੀਜੀ ਸਮੱਸਿਆ ਇੱਕ ਯੋ-ਯੋ ਹੈ ਜੋਕਰ ਚੌਥੀ ਦੀ ਗੱਲ ਕੀਤੀ ਜਾਵੇ ਤਾਂ ਸਕੂਟਰ ਨੇ ਕਿਹਾ ਹੈ ਪ੍ਰੋਗਰਾਮ ਨੂੰ ਪੜਾਅਵਾਰ ਬੰਦ ਕਰ ਦੇਣਾ ਚਾਹੀਦਾ ਹੈ ਅਤੇ ਇੱਕ ਨਵਾਂ ਫੀਸ ਢਾਂਚਾ ਜਿਹਾ ਕਰਨ ਦਾ ਇੱਕ ਤਰੀਕਾ ਹੋ ਸਕਦਾ ਹੈ ਜੋਕਰ ਕਾਰੋਬਾਰ ਕਿ ਇਸੇ ਅਸਥਾਈ ਵਿਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਤੇ ਰੱਖਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਪਹਿਲਾਂ ਹੀ ਫੀਸ ਦੇਣੀ ਪੈਂਦੀ ਹੈ ਪਰ ਅੱਗੇ ਵਧਦੇ ਹੋਏ ਉਹਨਾਂ ਸੁਝਾਅ ਦਿੱਤਾ ਕਿ ਫੀਸ ਸਥਾਨਕ ਰੁਸਕਾਰ ਦਰਾਂ ਅਤੇ ਕਿੱਤਿਆਂ ਦੇ ਆਧਾਰ ਤੇ ਵੱਖ-ਵੱਖ ਹੋ ਸਕਦੀਆਂ ਨੇ ਜਿਸ ਦੇ ਨਾਲ ਉਹਨਾਂ ਕਾਰੋਬਾਰਾਂ ਦੇ ਲਈ ਲਾਗਤਾਂ ਵਧੀਆਂ ਜਾਦੀਆਂ ਨੇ ਚੋਸਾਲ ਦਰਸਾਲ ਨੌਕਰੀਆਂ ਪਰੰਦੇ ਲਈ ਪ੍ਰੋਗਰਾਮ ਤੇ ਨਿਰਭਰ ਕਰਦੇ ਰਹਿੰਦੇ ਨੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਪ ਦੁਆਰਾ ਅਸਥਾਈ ਦੇਸ਼ੀ ਕਾਮੇ ਖਤਮ ਕਰਨ ਦੀ ਮੰਗ ਕਰਨ ਤੋਂ ਬਾਅਦ ਅਸਥਾਈ ਵਿਦੇਸ਼ੀ ਕਾਮੇ ਪ੍ਰੋਗਰਾਮ ਇੱਕ ਵਾਰ ਫਿਰ ਸੂਖਿਆ ਦੇ ਵਿਚਾਰ ਗਿਆ ਜਿਦੇ ਵਿੱਚ ਨੌਜਵਾਨਾਂ ਦੀ ਬੇਰੋਜ਼ਗਾਰੀ ਦੇ ਵਿੱਚ ਹਾਲ ਹੀ ਦੇ ਵਿੱਚ ਹੋਏ ਵਾਧੇ ਤੇ ਲਈ ਵਿਦੇਸ਼ੀ ਕਾਮੇ ਨੂੰ ਜ਼ਿੰਮੇਵਾਰ ਠਰਾਇਆ ਗਿਆ ਜੋ ਕਿ ਘਰਨੀਆ ਦੌਰਾਨ ਲਗਭਗ 14.5% ਸੀ ਕੁਝ ਹੱਦਿ ਸ਼ਾਸਤਰੀ ਪ੍ਰੋਗਰਾਮ ਮਤੇ ਨੌਜਵਾਨ ਕੈਨੇਡੀਅਨਸ ਨੂੰ ਕੰਮ ਲੱਭਣ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਵਿੱਚ ਗਾਰ ਸਿੱਧੀ ਦੇਖਾਂ ਖਿਚਣ ਨੂੰ ਤੋਂ ਸਾਬਤ ਨਹੀਂ ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸਥਾਈ ਦੇਸ਼ੀ ਕਾਮੇ ਪ੍ਰੋਗਰਾਮ ਵਿੱਚ ਹੋਰ ਸੰਭਾਵੀ ਕਮੀਆਂ ਨਹੀਂ ਹਨ ਸਾਲਾਤ ਉਮਾਰਾ ਨੇ ਇਸ ਪ੍ਰੋਗਰਾਮ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਨੇ ਜੋ ਕਾਰੋਬਾਰਾਂ ਨੂੰ ਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਟੱਕਰ ਦੀ ਆਗਿਆ ਦਿੰਦਾ ਹੈ ਜਦੋਂ ਉਹ ਦਿਖਾ ਸਕਦੇ ਨੇ ਕਿ ਕੈਨੇਡੀਅਨ ਨਾਗਰਿਕ ਚਾਸਟਾਈ ਨਿਵਾਸੀ ਨੌਕਰੀਆਂ ਲਈ ਉਪਲਬਧ ਨਹੀਂ ਹਨ ਅਤੇ ਉਹ ਹੱਦ ਜਿਸ ਤੱਕ ਕੁਝ ਮਾਲਕ ਇਸ ਉੱਤੇ ਭਰੋਸਾ ਕਰਨ ਲੱਗ ਪਏ ਨਹੀਂ ਦਸ ਇਹ ਫੈਡਰਲ ਸਰਕਾਰੀ ਅੰਕੜਿਆਂ ਅਨੁਸਾਰ 2024 ਦੇ ਵਿੱਚ ਕੈਨੇਡਾ ਵਿੱਚ 2,33,157 ਅਸਥਾਈ ਪੇਸ਼ੀ ਕਾਮਯਾਬੀ ਦੇ ਨੌਕਰੀਆਂ ਨੂੰ ਮਨਜ਼ੂਰੀ ਦਿੱਤੀ ਗਈ ਸੀ ਇਹ ਲਗਭਗ ਪਿਛਲੇ ਸਾਲ ਦੇ ਬਰਾਬਰ ਹੀ ਸੰਖਿਆ ਹੈ ਪਰ ਮਹਾਮਾਰੀ ਤੋਂ ਪਹਿਲਾਂ 2018 ਦੇ ਵਿੱਚ 1,08,988 ਤੋਂ ਕਾਫੀ ਜ਼ਿਆਦਾ ਹੈ ਪ੍ਰੋਗਰਾਮ ਉੱਤੇ ਕੁਝ ਨਵੀਆਂ ਸਿਮਾਵਾਂ ਪਿਛਲੀ ਪਤਝੜ ਦੇ ਵਿੱਚ ਪੇਸ਼ ਕੀਤੀਆਂ ਗਈਆਂ ਸਨ ਇਹ ਤੇ ਪ੍ਰੋਗਰਾਮ ਦੇ ਨਾਲ ਸੰਬੰਧਿਤ ਕੁਝ ਚਿੰਤਾਵਾਂ ਉੱਤੇ ਇੱਕ ਨਜ਼ਰ ਮਾਰੀ ਗਈ ਹੈ ਤੇ ਮਾਹਰ ਕੀ ਕਹਿੰਦੇ ਹਨ ਕਿ ਕੁਝ ਸੰਭਾਵੀ ਹਾਲ ਹੋ ਸਕਦੇ ਨੇ ਪਹਿਲੀ ਸਮੱਸਿਆ ਹੈ ਘੱਟ ਤਨਖਾਹ ਘੱਟ ਨਵੀਨਤਾ ਦੂਜੀ ਸਮੱਸਿਆ ਹੈ ਪਾਵਰ ਅਸੰਤੁਲਨ ਤੀਜੀ ਸਮੱਸਿਆ ਇੱਕ ਯੋ-ਯੋ ਹੈ ਜੇਕਰ ਚੌਥੀ ਵੀ ਗੱਲ ਕੀਤੀ ਜਾਵੇ ਤਾਂ ਸਕੂਟਰ ਨੇ ਕਿਹਾ ਹੈ ਪ੍ਰੋਗਰਾਮ ਨੂੰ ਬਰਾਬਰ ਬੰਦ ਕਰ ਦੇਣਾ ਚਾਹੀਦਾ ਹੈ ਅਤੇ ਇੱਕ ਨਵਾਂ ਫੀਸ ਜਾਂਚਾ ਜਿਆ ਕਰਨ ਦਾ ਇੱਕ ਤਰੀਕਾ ਹੋ ਸਕਦਾ ਹੈ ਜੇਕਰ ਕਾਰੋਬਾਰ ਕਿਸੇ ਅਸਥਾਈ ਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਤੇ ਰੱਖਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਪਹਿਲਾਂ ਹੀ ਫੀਸ ਦੇਣੀ ਪੈਂਦੀ ਹੈ ਪਰ ਅੱਗੇ ਵੱਧੇ ਹੋਏ ਉਹਨਾਂ ਸੁਝਾਅ ਦਿੱਤਾ ਕਿ ਫੀਸ ਉਸਾਨਕ ਰੁਜ਼ਗਾਰ ਦਰਾਂ ਅਤੇ ਕਿੱਤਿਆਂ ਦੇ ਆਧਾਰ ਤੇ ਵੱਖ-ਵੱਖ ਹੋ ਸਕਦੀਆਂ ਨੇ ਜਿਸ ਦੇ ਨਾਲ ਉਹਨਾਂ ਕਾਰੋਬਾਰਾਂ ਦੇ ਲਈ ਲਾਗਤ ਵਧੀਆਂ ਜਾਦੀਆਂ ਨੇ ਚ ਉਸਾਲ ਦਰਸਾਲ ਨੌਕਰੀਆਂ ਪਰੰਦੇ ਲਈ ਪ੍ਰੋਗਰਾਮ ਤੇ ਨਿਰਭਰ ਕਰਦੇ ਰਹਿੰਦੇ ਨੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਪ ਦੁਆਰਾ ਅਸਥਾਈ ਦੇਸ਼ੀ ਕਾਮੇ ਖਤਮ ਕਰਨ ਦੀ ਮੰਗ ਕਰਨ ਤੋਂ ਬਾਅਦ ਅਸਥਾਈ ਵਿਦੇਸ਼ੀ ਕੰਮੇ ਪ੍ਰੋਗਰਾਮ ਇੱਕ ਵਾਰ ਫਿਰ ਸੂਖਿਆ ਦੇ ਵਿਚਾਰ ਕੇ ਹੈ ਜਿਦੇ ਵਿੱਚ ਨੌਜਵਾਨਾਂ ਦੀ ਬੇਰੋਜ਼ਗਾਰੀ ਦੇ ਵਿੱਚ ਹਾਲ ਹੀ ਦੇ ਵਿੱਚ ਹੋਏ ਵਾਅਦੇ ਦੇ ਲਈ ਵਿਦੇਸ਼ੀ ਕੰਮ ਇਹਨੂੰ ਜ਼ਿੰਮੇਵਾਰ ਠ ਰਾਇਆ ਗਿਆ ਹੈ ਜੋ ਕਿ ਘਰਮੀਆਂ ਦੌਰਾਨ ਲਗਭਗ 14.5% ਸੀ ਕੁਝ ਅਰਥ ਸ਼ਾਸਤਰੀ ਪ੍ਰੋਗਰਾਮ ਅਧਿਕਾਰ ਨੌਜਵਾਨ ਕੈਨੇਡੀਅਨਸ ਨੂੰ ਕੰਮ ਲੱਭਣ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਵਿੱਚ ਕਾਰ ਸਿੱਧੀ ਰੇਖਾਂ ਖਿੱਚਣ ਨੂੰ ਤੋਂ ਸਾਵਧਾਨ ਕਰਦੇ ਨੇ ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸਥਾਈ ਵਿਦੇਸ਼ੀ ਕੰਮੇ ਪ੍ਰੋਗਰਾਮ ਵਿੱਚ ਹੋਰ ਸੰਭਾਵੀ ਕਮੀਆਂ ਨਹੀਂ ਹਨ ਸਾਲਾਤ ਹੁਮਾਰਾ ਨੇ ਇਸ ਪ੍ਰੋਗਰਾਮ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਨੇ ਜੋ ਕਾਰੋਬਾਰਾਂ ਨੂੰ ਪੇਸ਼ੇਵਰਾਂ ਨੂੰ ਨੌਕਰੀ ਉੱਤੇ ਰੱਖਣ ਦੀ ਆਗਿਆ ਦਿੰਦਾ ਹੈ ਜਦੋਂ ਉਹ ਦਿਖਾ ਸਕਦੇ ਨੇ ਕਿ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਨੌਕਰੀ ਲੈਣ ਦੇ ਲਈ ਉਪਲਬਧ ਨਹੀਂ ਹਨ ਅਤੇ ਉਹ ਹੱਦ ਜਿਸ ਤੱਕ ਕੁਝ ਮਾਲਕ ਇਸ ਉੱਤੇ ਭਰੋਸਾ ਕਰਨ ਲੱਗ ਪਏ ਨਹੀਂ ਦਸੇ ਫੈਡਰਲ ਸਰਕਾਰ ਦੇ ਅੰਕੜਿਆਂ ਅਨੁਸਾਰ 2024 ਦੇ ਵਿੱਚ ਕੈਨੇਡਾ ਵਿੱਚ 2,33,157 ਅਸਥਾਈ ਦੇਸ਼ੀ ਕਾਮਯਾਬੀਏ ਨੌਕਰੀਆਂ ਨੂੰ ਮਨਜ਼ੂਰੀ ਦਿੱਤੀ ਗਈ ਸੀ ਇਹ ਲਗਭਗ ਪਿਛਲੇ ਸਾਲ ਦੇ ਬਰਾਬਰ ਹੀ ਸੰਖਿਆ ਹੈ ਪਰ ਮਹਾਮਾਰੀ ਤੋਂ ਪਹਿਲਾਂ 2018 ਦੇ ਵਿੱਚ 1,08,988 ਤੋਂ ਕਾਫੀ ਜ਼ਿਆਦਾ ਹੈ ਪ੍ਰੋਗਰਾਮ ਉੱਤੇ ਕੁਝ ਨਵੀਆਂ ਸੀਮਾਵਾਂ ਪਿਛਲੀ ਪਤਜਰ ਦੇ ਵਿੱਚ ਪੇਸ਼ ਕੀਤੀਆਂ ਗਈਆਂ ਸਨ ਇਹ ਤੇ ਪ੍ਰੋਗਰਾਮ ਦੇ ਨਾਲ ਸੰਬੰਧਿਤ ਕੁਝ ਚਿੰਤਾਵਾਂ ਉੱਤੇ ਇੱਕ ਨਜ਼ਰ ਮਾਰੀ ਗਈ ਹੈ ਤੇ ਮਾਹਰ ਕੀ ਕਹਿੰਦੇ ਹਨ ਕਿ ਕੁਝ ਸੰਭਾਵੀ ਹਾਲ ਹੋ ਸਕਦੇ ਨੇ ਪਹਿਲੀ ਸਮੱਸਿਆ ਹੈ ਘੱਟ ਤਨਖਾਹ ਘਟਨਵੀਂਤਾ ਦੂਜੀ ਸਮੱਸਿਆ ਹੈ ਪਾਵਰ ਅਸੰਤੁਲਨ ਤੀਜੀ ਸਮੱਸਿਆ ਇੱਕ ਯੋਯੋ ਹੈ ਜੇਕਰ ਚੌਥੀ ਵੀ ਗੱਲ ਕੀਤੀ ਜਾਵੇ ਤਾਂ ਸਕੂਟਰ ਨੇ ਕਿਹਾ ਹੈ ਪ੍ਰੋਗਰਾਮ ਨੂੰ ਪੜਾਅਵਾਰ ਬੰਦ ਕਰ ਦੇਣਾ ਚਾਹੀਦਾ ਹੈ ਅਤੇ ਇੱਕ ਨਵਾਂ ਫੀਸ ਢਾਂਚਾ ਜਿਹਾ ਕਰਨ ਦਾ ਇੱਕ ਤਰੀਕਾ ਹੋ ਸਕਦਾ ਹੈ ਜੇਕਰ ਕਾਰੋਬਾਰ ਕਿਸੇ ਅਸਥਾਈ ਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਤੇ ਰੱਖਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਪਹਿਲਾਂ ਹੀ ਫੀਸ ਦੇਣੀ ਪੈਂਦੀ ਹੈ ਪਰ ਅੱਗੇ ਵੱਧਦੇ ਹੋਏ ਉਹਨਾਂ ਸੁਝਾਅ ਦਿੱਤਾ ਕਿ ਫੀਸ ਸਥਾਨਕ ਰੁਜ਼ਗਾਰ ਦਰਾਂ ਅਤੇ ਕਿੱਤਿਆਂ ਦੇ ਆਧਾਰ ਤੇ ਵੱਖ-ਵੱਖ ਹੋ ਸਕਦੀਆਂ ਨੇ ਜਿਸ ਦੇ ਨਾਲ ਉਹਨਾਂ ਕਾਰੋਬਾਰਾਂ ਤੇ ਲਈ ਲਗਤਾਂ ਵੱਧੀਆਂ ਜਾ ਰਹੀਆਂ ਨੇ ਚੁਸਾਲ ਦਰਸਾਲ ਨੌਕਰੀਆਂ ਪਰੰਦੇ ਲਈ ਪ੍ਰੋਗਰਾਮ ਤੇ ਨਿਰਭਰ ਕਰਦੇ ਰਹਿੰਦੇ ਨੇ